ਲਓ ਜੀ, ਅੱਜ ਪਹੁੰਚਿਆ ਫਿਰ ਅੱਜ ਅਮਰੀਕ ਸਿੰਘ ਫਰੂਟ ਵਾਲਾ, ਡੇਰਾ ਬਾਬਾ ਨਾਨਕ। ਅੱਜ ਫੇਰ ਟੋਕਰੀਆਂ ਜਿਹੜੀਆਂ ਤਿਆਰ ਹੋ ਰਹੇ ਨੇ, ਛੋਟੀਆਂ ਟੋਕਰੀਆਂ ਜਿਹੜੀਆਂ ਨੇ, ਕੋਈ ਗਿਫਟ ਆ, ਉਹ ਵੀ ਤੁਹਾਨੂੰ ਬਾਅਦ ਚੋਂ ਦੱਸਾਂਗੇ ਵੀ ਇਹ ਕਾਹਦੇ ਵਾਸਤੇ ਤਿਆਰ ਹੋ ਰਹੀਆਂ ਨੇ। ਇਹ ਤੁਸੀਂ ਦੇਖ ਰਹੇ ਹੋ ਜੀ, ਟੋਕਰੀਆਂ ਜਿਹੜੀਆਂ ਨੇ ਫਰੂਟ ਦੀਆਂ ਵੱਖ-ਵੱਖ ਤਰ੍ਹਾਂ ਦੀਆਂ ਜਿਹੜੇ ਨੇ ਤਿਆਰ ਹੋਣ ਡਈਆਂ ਹੈਗੇ ਨੇ। ਟੋਕਰੀਆਂ ਤਿਆਰ ਹੋ ਜਾਂਦੀਆਂ ਨੇ, ਗੱਲਬਾਤ ਕਰਾਂਗੇ ਇਹਨਾਂ ਨਾਲ ਕਿ ਕਿਹੜਾ ਕਿਹੜਾ ਫਰੂਟ ਜਿਹੜਾ ਇਹ ਟੋਕਰੀ ਦੇ ਵਿੱਚ। ਪੰਜ ਟੋਕਰੀਆਂ ਨੇ ਇਸ ਵੇਲੇ ਲੱਗ ਰਹੀਆਂ ਨੇ ਜੀ। ਦੇਖੋ, ਵੱਖ-ਵੱਖ ਤਰ੍ਹਾਂ ਦਾ ਜਿਹੜਾ ਫਰੂਟ ਆ ਉਹ ਉਹਦੇ ਵਿੱਚ ਟੋਕਰੀ ਦੇ ਵਿੱਚ ਲੱਗਾ ਹੈ ਜੀ। ਵੈਰਾਈਟੀਆਂ ਵੀ ਬਹੁਤ ਜ਼ਿਆਦੀਆਂ ਹੈਗੀਆਂ ਨੇ। ਦੱਸਾਂਗੇ ਤੁਹਾਨੂੰ ਵੀ ਵੈਰਾਈਟੀ ਕਿਹੜੀ ਕਿਹੜੀ ਜਿਹੜੀ ਆ ਇਹਨਾਂ ਦੇ ਵਿੱਚ ਲੱਗ ਰਹੀ ਹੈਗੀ ਆ। ਤਿਆਰੀ ਆਰੰਭ ਚੱਲਣ ਡਈ ਆ ਜੀ, ਉਸ ਤੋਂ ਬਾਅਦ ਵੀ ਇਹਨਾਂ ਨਾਲ ਗੱਲਬਾਤ ਕਰਾਂਗੇ ਜੀ। ਇਹ ਜਿਹੜੀਆਂ ਟੋਕਰੀਆਂ ਲੱਗੀਆਂ ਨੇ, ਇਹ ਕਾਹਦੇ ਵਾਸਤੇ ਜਾ ਰਹੀਆਂ ਨੇ ਜੀ ਇਹ?
ਇਹ ਜੀ ਟੋਕਰੀਆਂ ਜਿਹੜੀਆਂ ਨੇ, ਆਪਾਂ ਸ਼ਗਨ ਵਾਸਤੇ ਸਾਨੂੰ ਆਰਡਰ ਆਇਆ ਹੈ। ਬਹੁਤ ਹੀ ਹਾਈ ਫਾਈ ਟੋਕਰੀਆਂ ਨੇ ਬਣਾਈਆਂ ਆਪਾਂ। ਜਿਸ ਤਰ੍ਹਾਂ ਵੀ ਕੋਈ ਸਾਨੂੰ ਆਰਡਰ ਕਰਦਾ, ਅਸੀਂ ਉਸ ਤਰ੍ਹਾਂ ਦੇ ਬਾਸਕਟ ਬਣਾ ਦਿੰਦੇ ਹਾਂ।
ਪੰਜ ਟੋਕਰੀਆਂ ਲੱਗੀਆਂ ਜੀ?
ਹਾਂਜੀ, ਪੰਜ ਟੋਕਰੇ।
ਪਹਿਲੀ ਟੋਕਰੀ ਜੀ ਜਿਹੜਾ ਫਰੂਟ ਆ ਉਹ ਦੱਸੋ ਕੀ ਕੀ ਹੈ?
ਹਾਂਜੀ, ਉਹਦੇ ਵਿੱਚ ਜੀ ਭਾਜੀ ਗੰਗਾਨਗਰ ਦਾ ਔਰੰਜ ਹੈ। ਹਾਂਜੀ, ਗੰਗਾਨਗਰ ਦਾ ਔਰੰਜ ਹੈ ਭਾਜੀ। ਇਹ 'ਚ ਆਪਾਂ ਬੇਰ ਪਾਇਆ ਥਾਈਲੈਂਡ ਦਾ ਭਾਜੀ।
ਠੀਕ ਹੈ ਜੀ।
ਠੀਕ ਹੈ। ਸੈਕੰਡ ਟੋਕਰੀ 'ਚ ਅਫਗਾਨਿਸਤਾਨ ਦਾ ਸਾਰਦਾ ਵਾ ਭਾਜੀ। ਗੁਜਰਾਤੀ ਖਰਬੂਜਾ ਭਾਜੀ।
ਜੀ।
ਠੀਕ ਹੈ। ਇਹ ਹੈਗਾ ਪਪੀਤਾ ਵਾ ਭਾਜੀ।
ਤੀਸਰੀ?
ਠੀਕ ਹੈ ਵੱਡੇ ਵੀਰ ਜੀ।
ਹਾਂਜੀ।
ਇਹਦੇ ਵਿੱਚ ਪਿੰਕ ਗਾਵਾ ਆਪਾਂ ਗਾਵਾ ਪਾਇਆ ਔਰ ਨਾਸਕ ਦਾ ਇਹਦੇ ਵਿੱਚ ਰੈੱਡ ਕਟਿੰਗ ਵਾਲਾ ਅਨਾਰ ਪਾਇਆ ਵਾ।
ਜੀ। ਹਾਂਜੀ।
ਠੀਕ ਹੈ।
ਅਗਲੀ ਜੀ।
ਤੇ ਇਹਦੇ ਵਿੱਚ ਭਾਜੀ ਆਪਾਂ ਇੱਕ ਕਨੌਰ ਦਾ ਸੇਬ ਐਪਲ ਪਾਇਆ ਵਾ, ਕਨੌਰ ਦਾ।
ਜੀ।
ਹਾਂਜੀ, ਪੀਅਰ ਭਾਜੀ ਥਾਈਲੈਂਡ ਦੀ।
ਠੀਕ।
ਹਾਂਜੀ ਹਾਂਜੀ ਭਾਜੀ।
ਇੱਕ variety ਹੋਰ ਹੈ।
ਕਸਟਰਡ ਐਪਲ ਪਾਇਆ ਜੀ ਭਾਜੀ।
ਠੀਕ ਹੈ ਜੀ। ਹਾਂਜੀ।
ਹਾਂਜੀ।
ਆਖਰੀ ਟੋਕਰੀ ਜਿਹੜੀ ਹੈ ਪੰਜਵੀਂ ਜੀ।
ਇਹਦੇ ਵਿੱਚ ਭਾਜੀ ਆਪਾਂ
ਜੀ।
ਸਟ੍ਰਾਬੇਰੀ ਪਾਈ ਹੈ ਭਾਜੀ।
ਜੀ।
ਠੀਕ ਹੈ। ਨਿਊਜ਼ੀਲੈਂਡ ਦੀ ਕੀਵੀ ਪਾਈ ਹੈ ਜਸਪਰੀ ਗ੍ਰੀਨ ਭਾਜੀ।
ਜੀ।
ਠੀਕ ਹੈ। ਇਹ 'ਚ ਰੈੱਡ ਗਲੋ ਅੰਗੂਰ ਗ੍ਰੇਪਸ ਹੁੰਦਾ ਭਾਜੀ।
ਜੀ।
ਇਹ ਪਾਇਆ ਜੀ। ਇਹ ਭਾਜੀ ਡਰੈਗਨ ਆ।
ਡਰੈਗਨ।
ਹਾਂਜੀ, ਡਰੈਗਨ ਆ ਵੀਰ ਜੀ ਪਾਇਆ।
ਪੰਜਵੀਂ ਆਈਟਮ ਜਿਹੜੀ?
ਪੰਜਵੀਂ ਆਈਟਮ ਆਪਾਂ ਪਾ- ਵੀਰ ਜੀ ਪਾਈ ਹੈ, ਨਾਸਕ ਦਾ ਗ੍ਰੇਪਸ ਪਾਇਆ ਭਾਜੀ।
ਜੀ।
ਹਾਂਜੀ ਹਾਂਜੀ। ਇਹ ਭਾਜੀ ਟੋਕਰੇ ਜਿਹੜੇ ਆ, ਖਾਸ ਆਰਡਰ ਆਇਆ ਸਾਨੂੰ।
ਜੀ।
ਹਾਂਜੀ, ਤੇ ਅਸੀਂ ਉਸੇ ਹਿਸਾਬ ਨਾਲ ਤਿਆਰ ਕਰਕੇ ਦਿੰਦੇ ਆ ਟੋਕਰੇ।
ਸੋਨੂ ਹੈ ਜੀ।
ਇਹ ਟੋਕਰੀਆਂ ਜਿਹੜੀਆਂ ਆ ਰਹੀਆਂ ਨੇ, ਤੁਸੀਂ ਆਪ ਖਦ ਸ਼ਗਨ ਵਾਸਤੇ ਜਿਹੜਾ ਬੇਟੇ ਦਾ ਵਿਆਹ ਜਾਂ ਬੇਟੀ ਦਾ ਜੀ?
ਬੇਟੀ ਦਾ ਜੀ।
ਬੇਟੀ ਦਾ ਵਿਆਹ।
ਹਾਂਜੀ।
ਸਪੈਸ਼ਲ ਤੁਸੀਂ ਇੱਥੇ ਆਏ ਹੋ ਦੁਕਾਨ ਤੇ ਬਣਾਉਣ ਜੀ।
ਸਾਲ ਤੋਂ ਆ ਰਹੇ ਹਾਂ।
ਕਿਸ ਤਰ੍ਹਾਂ ਦਾ ਫਰੂਟ ਤੁਹਾਨੂੰ ਜਿਹੜਾ ਵੀ ਇਹ ਜਿਹੜਾ ਤੁਸੀਂ ਟੋਕਰੀਆਂ ਬਣਾਈਆਂ ਨੇ?
ਬਹੁਤ ਵਧੀਆ ਲੱਗਾ ਜੀ।
ਬਹੁਤ ਵਧੀਆ ਲੱਗਿਆ ਜੀ।
ਵੀਹ ਸਾਲ ਤੋਂ ਕਰ ਰਹੇ ਹਾਂ ਜੀ।
ਠੀਕ ਹੈ ਜੀ।
ਹਾਂਜੀ।
ਬਹੁਤ ਵਧੀਆ ਕੁਆਲਿਟੀ ਦਾ ਫਰੂਟ ਅਮਰੀਕ ਸਿੰਘ ਜੀ ਫਰੂਟ ਵਾਲੇ। ਆ ਤੁਹਾਨੂੰ ਬਾਹਰ ਦੀ ਪਹਿਲਾਂ ਝਲਕ ਦਿਖਾਉਣ ਡਿਆ ਵੀ ਹਰ ਤਰ੍ਹਾਂ ਦਾ ਜਿਹੜਾ ਫਰੂਟ ਜਿਹੜਾ ਵਾ ਬਾਹਰ ਲੱਗਾ ਹੋਇਆ ਦਾ ਵਾ, ਹਰ ਤਰ੍ਹਾਂ ਦੀ ਵੈਰਾਈਟੀ ਜਿਹੜੀ ਆ ਇੱਥੇ ਮੁਹੱਈਆ, ਬਹੁਤ ਹਰ ਤਰ੍ਹਾਂ ਦਾ ਹੀ ਆ। ਝਲਕੀਆਂ ਤੁਹਾਨੂੰ ਦਿਖਾ ਰਹੇ ਹੈਗੇ ਆ। ਬਹੁਤ ਹੀ ਵਧੀਆ ਸ਼ਾਨਦਾਰ ਜਿਹੜੇ ਨੇ ਵੈਰਾਈਟੀਆਂ ਇੱਥੇ ਲੱਗੀਆਂ ਪਈਆਂ ਨੇ ਫਰੂਟ ਦੀਆਂ ਜਿਹੜੀਆਂ ਨੇ, ਹਰ ਤਰ੍ਹਾਂ ਦੀ ਵੈਰਾਈਟੀ ਜਿਹੜੀ ਆ ਉਹ ਮੌਜੂਦ ਆ ਜੀ। ਅੰਦਰ ਦੀ ਝਲਕ ਵੀ ਤੁਹਾਨੂੰ ਦਿਖਾਉਂਦੇ ਆ ਜੀ। ਜਿਹੜੀਆਂ ਟੋਕਰੀਆਂ ਤਿਆਰ ਹੋਈਆਂ ਨੇ, ਹੁਣ ਸ਼ਗਨ ਵਾਲੇ ਜਿਹੜੇ ਵੀ ਜਿਨ੍ਹਾਂ ਘਰ ਜਾਣੀ ਉਹ ਵੀ ਆਏ ਦੇ ਨੇ, ਆ ਗਏ ਨੇ ਲੈਣ ਵਾਸਤੇ। ਰਖਾਓ ਜੀ ਜਿਨ੍ਹਾਂ ਨੇ ਜਾਣੀਆਂ ਨੇ। ਆਹ ਦੇਖੋ ਜੀ, ਗੱਡੀ ਵਿੱਚ ਲੈ ਕੇ ਜਾ ਰਹੇ ਨੇ ਸ਼ਗਨ ਵਾਲੇ ਜਿਨ੍ਹਾਂ ਨੇ ਵੀ, ਉਹ ਵੀ ਆਏ ਦੇ ਨੇ ਇੱਥੇ ਦੁਕਾਨ ਤੇ। ਰੀਅਲ ਚੀਜ਼ ਜਿਹੜੀ ਤੁਹਾਨੂੰ ਦਿਖਾ ਰਹੇ ਆ ਜੀ ਵੀ ਬਕਾਇਦਾ ਜਿਹੜੀਆਂ ਸਾਰੀਆਂ ਜਿਹੜੀਆਂ ਨੇ ਟੋਕਰੀਆਂ ਜਿਹੜੀਆਂ ਨੇ ਵਿੱਚ ਜਾ ਰਹੀਆਂ ਨੇ ਇੱਥੇ ਜੀ।
ਇਹ ਦੋ ਅੱਗੇ ਰੱਖੇ।
ਹਾਂਜੀ,
ਜਦੋਂ ਵੀ ਪ੍ਰੋਗਰਾਮ ਹੁੰਦਾ ਤੇ
ਅੱਜ
ਆ ਇੰਟਰੋਡਕਸ਼ਨ ਕਰਿਓ ਭਾਜੀ ਕਸਟਮਰ ਦਾ।
ਬਾਤ ਕਰਦੇ ਹਾਂ ਜੀ ਅਮਰੀਕ ਫਰੂਟ ਵਾਲਾ ਜੀ। ਐਡਰੈਸ ਵੀ ਤੁਹਾਨੂੰ ਦੱਸਾਂਗੇ ਵੀ ਐਡਰੈਸ ਕੀ ਆ ਜੀ। ਜੀ ਅਮਰੀਕ ਸਿੰਘ ਜੀ, ਇਸ ਵੇਲੇ ਜਿਹੜੀ ਤੁਹਾਡੇ ਕੋਲ ਵੈਰਾਈਟੀ ਆ, ਪਹਿਲਾਂ ਉਹ ਦੱਸੋ ਕਿਹੜੀ ਕਿਹੜੀ ਵੈਰਾਈਟੀ ਜਿਹੜੀ ਇਸ ਸਿਆਲ ਦੀ, ਜਿਹੜੀ ਸਰਦੀਆਂ ਵਾਲੀ।
ਵੇਖੋ ਭਾਜੀ, ਸਾਡੇ ਕੋ ਸਿਆਲ ਗਰਮੀਆਂ ਦੀਆਂ ਦੋਵੇਂ ਆਈਟਮਾਂ ਹੁੰਦੀਆਂ ਨੇ ਵੀਰ ਜੀ, ਠੀਕ ਹੈ, ਕਿਉਂਕਿ ਸਾਡਾ ਮੇਨ ਕੰਮ ਜਿਹੜੇ ਆ ਬਾਸਕਟ ਟੋਕਰੇ ਬੰਨਣੇ ਆ ਵੱਡੇ ਮੇਨ।
ਇਸ ਵੇਲੇ ਤੁਹਾਡੇ ਕੋਲ ਜਿਹੜੀ ਆਪਾਂ ਨੂੰ ਮੰਨ ਕੇ ਚੱਲੀਏ ਖਜੂਰ ਆ ਜੀ ਵੈਰਾਈਟੀ ਜਿਹੜੀ ਪਹਿਲੀ ਪਹਿਲਾਂ ਉਹ ਸਾਨੂੰ
ਹਾਂਜੀ, ਸਾਡੇ ਕੋਲ ਖਜੂਰ ਬਹੁਤ ਵਧੀਆ ਆ ਰਹੀ ਹੈ ਭਾਜੀ।
ਜਿਹੜੀ ਖਜੂਰ ਦਾ ਜੀ।
ਸਾਡੇ ਕੋਲ ਖਜੂਰ ਆ ਰਹੀ ਹੈ, ਇਹ ਸਾਊਦੀਆਂ ਦੀ ਆ ਰਹੀ ਹੈ ਖਜੂਰ। ਇਹ ਆਲਮੰਡ ਬਦਾਮ ਦੀ ਗਿਰੀ ਹੈ ਔਰ ਚਾਕਲੇਟ ਕੋਟਡ ਖਜੂਰ ਹੈ ਸਾਊਦੀਆਂ ਦੀ।
ਅਗਲੀ ਵੀ ਵੈਰਾਈਟੀ ਹੋਰ ਆ ਰਹੀ ਹੈ, ਉਹ ਵੀ ਤੁਹਾਨੂੰ ਉਹ- ਹਾਂਜੀ, ਉਹ ਵੀ ਦਿਖਾਓ ਜੀ।
ਹਾਂਜੀ ਹਾਂਜੀ, ਇਹ ਭਾਜੀ ਸਾਡੇ ਕੋਲ ਖਜੂਰ ਹੁੰਦੀ ਹੈ ਬਾਮ ਦੀ, ਬਾਮ ਦੀ ਖਜੂਰ ਹੈ ਵੀਰ ਜੀ, ਔਰ ਬਹੁਤ ਹੀ ਵਧੀਆ ਕੁਆਲਿਟੀ ਦੀ ਆ।
ਜੀ।
ਔਰ ਇਹ ਫਰਦ ਖਜੂਰ ਹੈ, ਡਰਾਈ ਬਲੈਕ ਕਲਰ ਦੀ ਹੈ, ਬਹੁਤ ਸੌਫਟ ਹੈ, ਬਹੁਤ ਹੀ ਵਧੀਆ ਹੈ।
ਜੀ।
ਔਰ ਸਾਡੇ ਕੋਲ ਕਾਜੂ ਖਜੂਰ ਆਉਂਦੀ ਹੈ ਜੀ, ਇਹ ਸਪੈਸ਼ਲ ਖਜੂਰ ਦਿੱਲੀ ਦੀ ਹੈ ਜੀ ਭਾਜੀ।
ਜੀ।
ਔਰ ਸਾਡੇ ਕੋਲ ਡਰਾਈ ਫਰੂਟ ਦੀ ਆਈਟਮ ਵੀ ਬਹੁਤ ਹੁੰਦੀ ਹੈ, ਜਿਵੇਂ ਕਿ ਇਹ ਛੁਹਾਰੇ ਨੇ ਸਾਡੇ ਕੋਲ, ਹੋਰ ਖਜੂਰਾਂ ਨੇ।
ਜੀ।
ਔਰ ਸਾਡੇ
ਆ ਇੱਕ ਮੈਂ ਦੇਖ ਰਿਹਾ ਸੀ ਫਲ, ਇਹ ਕਿਹੜਾ, ਇਹ ਫਲ ਕਿਹੜਾ ਜੀ?
ਇਹ ਭਾਜੀ ਯੂ ਐਸ ਏ ਦਾ ਫਰੂਟ ਹੈ, ਐਵੋਕਾਡੋ।
ਹਾਂਜੀ, ਠੀਕ।
ਐਵੋਕਾਡੋ ਇਹ ਭਾਜੀ ਜਦੋਂ ਫੋਰਨ ਤੋਂ ਬੰਦੇ ਆਉਂਦੇ ਨੇ ਸਾਡੇ ਕੋਲ, ਔਰ ਹੁਣ ਤੇ ਕਰੇਜ ਲੋਕਲ ਵੀ ਬਹੁਤ ਹੋ ਗਿਆ ਇਸ ਫਰੂਟ ਦਾ, ਔਰ ਇਹਦੇ ਵਿੱਚ ਈ ਔਰ ਕੇ ਵਿਟਾਮਿਨ ਹੁੰਦੇ ਨੇ ਜਿਹੜੇ ਸਰੀਰ ਨੂੰ ਬਹੁਤ ਜ਼ਰੂਰੀ ਹੈ।
ਮੈਂ ਤੁਹਾਡੇ ਪਿਛਲੇ ਬੰਨੇ ਵੀ ਦੇਖ ਰਿਹਾ ਵੀ ਆ ਕੁਝ ਬੋਤਲਾਂ ਜਿਹੜੀਆਂ ਨੇ ਹੈਗੀਆਂ ਨੇ।
ਹਾਂਜੀ ਹਾਂਜੀ ਭਾਜੀ, ਭਾਜੀ ਇਹਦੇ ਵਿੱਚ ਐਨਰਜੀ ਡਰਿੰਕ ਨੇ ਸਾਰੇ।
ਹਾਂਜੀ, ਉਹ ਇਹਦੇ ਵਿੱਚ ਕਿਹੜੀ ਕਿਹੜੀ ਵੈਰਾਈਟੀ ਆ ਰਹੀ ਹੈ
ਹਾਂਜੀ, ਸਾਡੇ ਕੋਲ ਜਿਸ ਤਰ੍ਹਾਂ ਰੀਅਲ ਦੇ ਜੂਸ ਹੁੰਦੇ ਨੇ ਸਾਰੇ, ਔਰ ਸਿਹਤ ਲਈ ਜੋ ਡਾਕਟਰ ਕਰਦੇ ਨੇ, ਕਹਿੰਦੇ ਨੇ ਵੀ ਜਾਮਨ ਦਾ ਜੂਸ ਲਓ ਜਾਂ ਹੋਰ ਕੋਈ ਐਲੋਵੇਰਾ ਦਾ ਜੂਸ ਲਓ, ਉਹ ਵੀ ਸਾਰੇ ਸਾਡੇ ਕੋਲ ਮੌਜੂਦ ਹੁੰਦੇ ਨੇ ਭਾਜੀ।
ਜੀ? ਹਾਂਜੀ ਜੀ।
ਇੰਪੋਰਟਡ ਡਰਿੰਕਾਂ ਵੀ ਹੈਗੀਆਂ।
ਹਾਂਜੀ ਹਾਂਜੀ,
ਯਾਨੀ ਕਿ ਬਾਹਰ ਦੀਆਂ ਡਰਿੰਕ ਜਿਹੜੀਆਂ ਉਹ ਵੀ ਆਪਣਾ ਕਹਿੰਦੇ ਆ ਜੀ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਆਹ ਤੁਸੀਂ ਦੇਖ ਰਹੇ ਹੋ ਨੇ ਜਿਹੜੀਆਂ ਨੇ, ਇਹ ਜਿਹੜੀਆਂ ਨੇ ਐਲਰਜੀ ਡਰਿੰਕ ਜਿਹਨੂੰ ਆਪਾਂ ਕਹਿੰਦੇ ਨੇ,
ਹਾਂਜੀ, ਇਹ ਐਲਰਜੀ ਡਰਿੰਕ ਨੇ ਭਾਜੀ ਔਰ ਫਰੈਸ਼ ਡੇਟ ਦੀਆਂ।
ਕੋਈ ਨਸ਼ੇ ਵਾਲੀ ਡਰਿੰਕ ਨਹੀਂ ਹੈਗੀ, ਇਹ ਸਿਰਫ ਫਰੂਟ ਡਰਿੰਕ ਹੈ ਜੀ ਐਲਰਜੀ ਵਾਲੇ।
ਹਾਂਜੀ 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 ਹਾਂਜੀ।
ਇਸ ਬੰਨੇ ਵੀ ਤੁਸੀਂ ਆ ਜੀ, ਪਹਿਲਾਂ ਆ ਜੀ, ਆ ਵੀ ਤੁਹਾਡਾ ਜੀ ਇਹ।
ਹੋਰ ਸਾਡੇ ਕੋਲ ਲੋਹੜੀ ਵਾਸਤੇ ਭੈਣ ਭਰਾਵਾਂ ਨੇ ਧੀਆਂ ਨੂੰ ਲੋਹੜੀ ਦੇਣ ਜਾਣਾ ਵਾ, ਉਹ ਉਹਦੇ ਵਿੱਚ ਆਪਾਂ ਇਹ ਐਸ ਕੇ ਦੀ ਹੈ ਜੀ, ਐਸ ਐਸ ਦੀ ਹੈ ਜੀ।
ਇਹ ਜਿਹੜੀ ਹੈ ਇਹ ਮੂੰਗਫਲੀ ਇਹ ਜਿਹੜੀ ਜੀ। ਜੀ
ਸਾਡੇ ਕੋਲ ਹਾਈ ਬ੍ਰਾਂਡ ਦੇ ਕੁਆਲਿਟੀ ਦੇ ਹੁੰਦੀ ਹੈ ਮੂੰਗਫਲੀ। ਔਰ ਇਹ ਵੀ ਟੋਕਰੀਆਂ ਸਾਡੀਆਂ ਸ਼ਗਨ ਦੀਆਂ ਲੈ ਕੇ ਜਦੋਂ ਟੋਕਰੀਆਂ ਜਾਂਦੇ ਨੇ ਲੋਹੜੀ।
ਆ ਮੈਂ ਦੇਖ ਰਿਹਾ ਸੀ ਬੱਚੇ ਵਾਲੀ ਆਈਟਮ ਵੀ ਹੈਗੀਆਂ, ਉਹ ਵੀ ਦਿਖਾਓ ਜੀ।
ਹਾਂਜੀ ਹਾਂਜੀ, ਇਹ ਸਾਰੇ ਸਾਡੇ ਸਮਾਨ ਜਿੰਨੇ ਵੀ ਆ, ਇਹ ਬਾਸਕਟ ਵਿੱਚ ਸੈੱਟ ਹੋ ਜਾਂਦੇ ਨੇ ਭਾਜੀ, ਜੋ ਵੀ ਸਾਨੂੰ ਕੋਈ ਡਿਮਾਂਡ ਕਰ।
ਬੱਚੇ ਵਾਲੀਆਂ ਜਿਹੜੇ ਹਾਂਜੀ ਹਾਂਜੀ
ਹਾਂਜੀ ਹਾਂਜੀ ਹਾਂਜੀ, ਇਹ ਭਾਜੀ ਕਿੰਨਰ ਜੋ ਆਏ ਆ, ਠੀਕ ਹੈ, ਲੋਲੀਪੌਪ ਹੈ ਔਰ ਟਾਰਮੈਂਟ ਮਿੱਠੀ ਇਮਲੀ ਹੈ ਸਾਡੇ ਕੋਲ ਬਹੁਤ ਸ਼ਾਨਦਾਰ।
ਜੀ।
ਸਾਡੇ ਕੋਲ ਇੰਪੋਰਟਡ ਆਈਟਮ ਬਹੁਤ ਹੁੰਦੀ ਹੈ ਭਾਜੀ।
ਚਲੋ ਜੀ, ਉਹਨੂੰ ਤੁਹਾਨੂੰ ਅੰਦਰ ਦੇ ਵੀ ਦ੍ਰਿਸ਼ ਦਿਖਾਉਂਦੇ ਆ ਜੀ।
ਹਾਂਜੀ ਹਾਂਜੀ ਹਾਂਜੀ, ਹਰ ਤਰ੍ਹਾਂ ਦੀਆਂ ਜਿਸ ਤਰ੍ਹਾਂ ਵੀ ਬੱਚੇ ਡਿਮਾਂਡ ਕਰਨ ਉਹ ਚਾਕਲੇਟਸ ਹੁੰਦੀਆਂ ਨੇ ਸਾਡੇ ਕੋਲ।
ਜੀ ਕਿੰਨੀ ਪ੍ਰਾਈਸ ਤੋਂ ਲੈ ਕੇ ਤੇ ਕਿੰਨੇ ਪ੍ਰਾਈਸ ਤੱਕ ਜਿਹੜੀ ਤੁਹਾਡੇ ਕੋਲ ਚਾਕਲੇਟ ਹੈਗੀ ਜੀ?
ਦਸ ਰੁਪਏ ਤੋਂ ਲੈ ਕੇ ਪੰਜ ਸੌ ਰੁਪਏ ਪਰ ਪੀਸ ਤੱਕ ਸਾਡੇ ਕੋਲ ਚਾਕਲੇਟ ਹੁੰਦੀ ਹੈ ਭਾਜੀ।
ਬਿਲਕੁਲ ਫਰੈਸ਼ ਜੀ।
ਹਾਂ, ਬਿਲਕੁਲ ਫਰੈਸ਼, ਡੇਟ ਚੈੱਕ ਕਰਕੇ ਜੋ ਵੀ ਹੈ ਉਹ ਲੈ ਸਕਦੇ ਹੋ।
ਚਲੋ ਅਗਲਾ ਜੀ ਹੁਣ ਆਹ ਜਿਹੜਾ ਤਾਂ ਤੁਸੀਂ ਜਿਹੜਾ ਹਾਂਜੀ, ਇਹ ਕੀ ਹੈ ਜੀ?
ਸਾਡੇ ਕੋਲ ਭਾਜੀ ਡਰਾਈ ਫਰੂਟ ਵੀ, ਇਹ ਭਾਜੀ ਡਰਾਈ ਫਰੂਟ ਵੀ ਹੁੰਦਾ ਸਾਡੇ ਕੋਲ ਜੀ ਭਾਜੀ, ਹਰ ਤਰ੍ਹਾਂ ਦਾ ਅੰਜੀਰ ਹੈ ਭਾਜੀ ਸਾਡੇ ਕੋਲ, ਬਹੁਤ ਹਾਈ ਕੁਆਲਿਟੀ ਦੀ ਅਫਗਾਨਿਸਤਾਨ ਦੀ ਅੰਜੀਰ ਹੈ ਭਾਜੀ।
ਆਪ ਆਪ ਪਹਿਲਾਂ ਦੱਸੋ। ਅੰਜੀਰ ਹੈ ਜੀ।
ਇਹ ਬਾਜ਼ਾਰ ਤੋਂ ਬਹੁਤ ਘੱਟ ਰਾਹ ਤੋਂ ਮਤਲਬ।
ਆਹ ਦੇ ਹਾਂਜੀ, ਇਹ ਆਹ ਡੱਬਿਆਂ ਵਿੱਚ ਇਹ ਕੀ ਹੈ ਜੀ?
ਇਹ ਭਾਜੀ ਬ੍ਰੇਕਫਾਸਟ ਹੁੰਦਾ ਵਾ, ਜਿਹੜੀ ਸਿਹਤ ਲਈ ਡਾਕਟਰ ਦੱਸਦੇ ਨੇ, ਜਿਨ੍ਹਾਂ ਦਾ ਯੂਰਿਕ ਐਸਿਡ ਵੱਧ ਜਾਂਦਾ ਨੇ ਭਾਜੀ, ਔਰ ਐਲਰਜੀ ਵਾਸਤੇ ਬਣਾਉਂਦੇ ਨੇ, ਇਹਦੇ ਵਾਸਤੇ ਸਵੇਰੇ ਬ੍ਰੇਕਫਾਸਟ ਲੈਂਦੇ ਨੇ ਭਾਜੀ।
ਆਹ ਬੱਚਿਆਂ ਦੀ ਵੀ ਆਈਟਮ ਹੈਗੀ ਹੈ ਵੀ।
ਹਾਂਜੀ ਹਾਂਜੀ ਭਾਜੀ, ਬੱਚਿਆਂ ਦੀ ਆਈਟਮ ਨਹੀਂ, ਇਹ ਨਵੀਂ ਆਈਟਮ ਆਪਾਂ ਲਿਆਂਦੀ ਹੈ।
ਹਾਂਜੀ ਜੀ, ਇਹ ਵੀ ਜੀ ਦਿਖਾਓ ਜੀ ਇਹ ਵੀ ਇਹਦੇ ਸਾਹਮਣੇ
ਇਹ ਭਾਜੀ ਹੈਗੀ ਹੈ, ਇੱਕ ਡਰਾਈ ਫਰੂਟ ਹੁੰਦਾ, ਇਹ ਇੱਕ ਫਰੂਟ ਨੂੰ ਡਰਾਈ ਕੀਤਾ ਹੁੰਦਾ ਵਾ। ਜਿਸ ਤਰ੍ਹਾਂ ਇਹ ਪਾਈਨਐਪਲ ਹੈ ਭਾਜੀ, ਇਹ ਪਪੀਤਾ ਵਾ ਭਾਜੀ, ਇਹ ਪਪੀਤੇ ਨੂੰ ਡਰਾਈ ਕਰਕੇ ਬਣਾਏ ਦੇ ਆ। ਇਹ ਭਾਜੀ ਸਟ੍ਰਾਬੇਰੀ ਹੈ ਭਾਜੀ, ਠੀਕ ਆ ਵੀਰ ਜੀ। ਇਹ ਵੇਖੋ ਕੀਵੀ ਨੂੰ ਡਰਾਈ ਕੀਤਾ ਦਾ ਭਾਜੀ। ਕੋਈ ਬੰਦਾ ਕੀਵੀ ਨਹੀਂ ਗਿੱਲੀ ਖਾਂਦਾ, ਉਹਨੂੰ ਡਰਾਈ ਕੀਵੀ ਵੀ ਇੱਥੋਂ ਮਿਲੇਗੀ ਤੁਹਾਨੂੰ ਵਾਜਬ ਰੇਟ ਦੀ, ਬਿਲਕੁਲ ਵਾਜਬ ਰੇਟ।
ਜੀ। ਜੀ ਵਾਜਬ ਰੇਟ ਦੇ ਉੱਤੇ ਆ ਸਾਰੀ ਚੀਜ਼ ਜੀ। ਤੁਹਾਡਾ ਕੈਬਨ ਹੈਗਾ, ਉਹਦੇ ਵਿੱਚ ਕਿਹੜੀ ਕਿਹੜੀ ਹੈ ਵੈਰਾਈਟੀ ਜੀ?
ਆ ਭਾਜੀ ਸਾਡੇ ਕੋਲ ਆਲ ਜਿਹੜੇ ਕੋਲਡ ਡਰਿੰਕ ਆ, ਹਰ ਆਈਟਮ ਹੁੰਦੀ ਆ। ਉਹਦੇ ਵਿੱਚ ਸਾਡੇ ਕੋਲ ਜੂਸ ਕੰਪਨੀ ਦੇ ਕੁਆਲਿਟੀ ਦੇ ਜੂਸ ਹੁੰਦੇ ਨੇ ਭਾਜੀ। ਔਰ ਸਾਡੇ ਕੋਲ ਜਿਸ ਤਰ੍ਹਾਂ ਦਾ ਹਰ ਕੋਈ ਸ਼ਰਬਤ ਚਾਹੀਦਾ, ਕਰਸ਼ ਚਾਹੀਦੇ, ਫਰੂਟ ਦੇ ਕਰਸ਼, ਜਿਸ ਤਰ੍ਹਾਂ ਸਟ੍ਰਾਬੇਰੀ ਕਰਸ਼ ਹੋ ਗਿਆ, ਮੈਂਗੋ ਕਰਸ਼ ਹੋ ਗਿਆ, ਇਹ ਸਭ ਕੁਝ ਸਾਡੇ ਕੋਲ ਇਸ ਟਾਈਮ ਤੇ ਮਿਲ ਸਕਦੇ ਨੇ ਤੁਹਾਨੂੰ।
ਹਾਂਜੀ, ਚਲੋ ਬਹੁਤ ਵਧੀਆ ਜੀ ਗੱਲ ਆ ਜੀ। ਹੁਣ ਤੁਸੀਂ ਜਿਹੜਾ ਤੁਹਾਡਾ ਆਪਣਾ ਐਡਰੈਸ ਆਪਾਂ ਦੇਣਾ ਜੀ।
ਹਾਂਜੀ, ਸਾਡਾ ਐਡਰੈਸ ਹੈ ਜੀ ਮੇਰਾ ਨਾਮ ਅਮਰੀਕ ਫਰੂਟ ਐਂਡ ਜੂਸ ਬਾਰ ਹੈ ਔਰ ਆਪਾਂ ਭਾਜੀ ਫਰੂਟ ਚਾਟ ਵੀ ਕਟਿੰਗ ਕਰਦੇ ਆ। ਫਰੂਟ ਚਾਟ ਦਾ ਵੀ ਸਾਡਾ ਬਹੁਤ ਵਧੀਆ ਕੰਮ ਚੱਲ ਰਿਹਾ ਵਾ ਇਸ ਟਾਈਮ ਤੇ। ਬਹੁਤ ਆਰਡਰ ਆਉਂਦੇ ਨੇ ਆਫਿਸਾਂ ਵਿੱਚੋਂ। ਔਰ ਮੇਨ ਬਾਜ਼ਾਰ ਡੇਰਾ ਬਾਬਾ ਨਾਨਕ, ਜੇ ਤੁਸੀਂ ਮੇਨ ਬਾਜ਼ਾਰ ਡੇਰਾ ਬਾਬਾ ਨਾਨਕ ਤੋਂ ਐਂਟਰੀ
ਨਜ਼ਦੀਕ ਕੋਈ ਅਹ, ਕੋਹਲੀ ਬੁੱਕ ਸਟੋਰ ਜੀ।
ਕੋਹਲੀ ਕੋਹਲੀ ਬੁੱਕ ਸਟੋਰ ਹੈ ਮੇਰੇ ਦੁਕਾਨ ਦੇ ਨਾਲ ਹੀ, ਮੇਨ ਬਾਜ਼ਾਰ ਦੇ ਵਿੱਚ।
ਮੇਨ ਜੀ, ਹਰ ਤਰ੍ਹਾਂ ਦਾ ਮੇਰਾ ਖਿਆਲ ਹੈ ਇਹ ਫ੍ਰਿਜ ਕੋਈ ਸੱਤ ਫੁੱਟ ਦਾ ਵੱਡਾ ਜਿਹੜਾ ਵਾ ਫੁੱਲ ਫਲਾਈਟ ਫ੍ਰਿਜ ਹੈਗਾ। ਹਰ ਤਰ੍ਹਾਂ ਦੀ ਜਿਹੜੀ ਵੈਰਾਈਟੀ ਜੂਸ, ਕੋਲਡ ਡਰਿੰਕ, ਜਿਸ ਤਰ੍ਹਾਂ ਦਾ ਵੀ ਤੁਸੀਂ ਐਨਰਜੀ ਡਰਿੰਕ ਚਾਹੋਗੇ, ਇਹਦੇ ਵਿੱਚ ਇਹ ਪੂਰਾ ਲੱਗਾ ਪਿਆ ਜੀ। ਤੁਸੀਂ ਦੇਖ ਰਹੇ ਹੋ, ਬਹੁਤ ਹੀ ਵਧੀਆ ਜੀ। ਅਤੀ ਕੋਈ ਖਾਸ ਕਰਕੇ ਹੁਣ ਤੇ ਸਰਦੀਆਂ ਆ ਗਈਆਂ ਨਾ, ਇਹ ਸਾਰਾ ਏਸੀ ਆ ਜੀ ਇਹ ਕਮਰਾ, ਜਿੱਥੇ ਤੁਸੀਂ ਬਹਿ ਕੇ ਫਰੂਟ ਚਾਟ ਖਾ ਸਕਦੇ ਹੋ, ਜੂਸ ਪੀ ਸਕਦੇ ਹੋ, ਹੋਰ ਤਰ੍ਹਾਂ ਦੇ ਤੁਸੀਂ ਜੇ ਮਾੜਾ ਮੋਟਾ ਕੋਈ ਕਿੱਟੀ ਪਾਰਟੀ ਕਰਨੀ ਆ ਨਾ ਤਾਂ ਉਹ ਵੀ ਤੁਸੀਂ ਕਰ ਸਕਦੇ ਹੋ। ਹਾਂ ਜੀ, ਬਹੁਤ ਹੀ ਸ਼ਾਨਦਾਰ ਜਿਹੜਾ ਵਾ ਇਹ ਜਿਹੜਾ ਰੂਮ ਤੁਹਾਨੂੰ ਦਿਖਾ ਰਹੇ ਆ ਜੀ, ਬਹੁਤ ਵਧੀਆ। ਗਰਮੀਆਂ ਦੇ ਖਾਸ ਕਰਕੇ ਜਿਹੜਾ ਕਿ ਇਹ ਪੂਰਾ ਏਸੀ ਆ ਜੀ। ਇੱਕ ਵਾਰੀ ਜ਼ਰੂਰ ਅਮਰੀਕ ਫਰੂਟ ਵਾਲੇ ਦੇ ਇੱਥੇ ਜ਼ਰੂਰ ਇੱਥੇ ਦਰਸ਼ਨ ਦਿਓ ਜੀ। ਇਹ ਆ, ਇਹ ਕੋਈ ਮਾਡਲ ਨਹੀਂ ਹੈਗਾ, ਨਾ ਕਿ ਕੋਈ ਟਰਾਫੀ ਆ। ਇਹ ਜਾਣਕਾਰੀ ਹਾਸਲ ਕਰਨੀ ਇਹ ਕੀ ਆ ਜੀ? ਜੀ।
ਇਹ ਸਟੈਂਡ ਹੈ ਜੀ, ਇਹਦੇ ਤੇ ਇੱਕ ਸਕੈਨ ਕਰਕੇ ਗੂਗਲ ਤੇ ਰਿਵਿਊ ਦੇ ਸਕਦੇ ਹੋ ਤੁਸੀਂ ਦੁਕਾਨ ਦੇ, ਇੰਸਟਾਗ੍ਰਾਮ ਤੇ ਫੋਲੋ ਕਰ ਸਕਦੇ ਹੋ ਤੇ WhatsApp ਤੇ ਸਾਨੂੰ ਕੰਟੈਕਟ ਕਰ ਸਕਦੇ ਹੋ।
ਤਿੰਨ ਆਪਸ਼ਨ ਹੈ ਜੀ ਇਹਦੇ?
ਹਾਂਜੀ।
ਫਿਰ ਦੁਬਾਰਾ ਜੀ, ਆਪਸ਼ਨ ਕਿਹੜਾ ਕਿਹੜਾ ਜੀ?
ਗੂਗਲ ਤੇ ਰਿਵਿਊ ਦੇਣ ਲਈ ਹੈ, ਇੰਸਟਾਗ੍ਰਾਮ ਤੇ ਫੋਲੋ ਕਰਨ ਲਈ ਹੈ ਤੇ WhatsApp ਤੇ ਸਾਡਾ ਚੈਟ ਕਰਨ ਲਈ ਆ, ਆਰਡਰ ਦੇਣ ਲਈ ਆ। ਕਿਸੇ ਵੀ ਤਰ੍ਹਾਂ ਦਾ ਸੰਪਰਕ ਕਰਨਾ ਹੋਏ, ਇਹਦੇ ਥਰੂ ਤੁਸੀਂ ਕਰ ਸਕਦੇ ਹੋ ਸਾਨੂੰ।